ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਸਤਾਰਾਂ ਅਸ਼ਟਪਦੀਆਂ ਆਪਣੀ ਸੰਪੂਰਨ ਹੋ ਚੁੱਕੀਆਂ ਸਨ। ਅੱਗੇ ਸ਼ੁਰੂ ਹੁੰਦਾ ਸ਼ਲੋਕ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਤੁਸੀਂ ਪੀਲੇ ਰੰਗ ਦੇ ਅੱਖਰ ਵੇਖ ਰਹੇ ਹੋ ਸ਼ਬਦ, ਇਹ ਜਿੰਨੇ ਵੀ ਜਿੱਥੇ ਪੀਲੇ ਪੀਲੇ ਆਉਣਗੇ ਉੱਥੇ ਸਾਰੇ ਵਿਸਰਾਮ ਨੇ।
ਠੀਕ ਹੈ।
ਹਾਂ, ਸਤਪੁਰਖ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ। ਉਧਰੇ ਨਹੀਂ ਪੜਨਾ, ਉਧਰੈ ਤਲਾਵਾਂ ਲੱਗੀਆਂ। ਨਾਨਕ ਹਰ ਗੁਣ ਗਾਓ ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਕਰੇ ਨਹੀਂ ਪੜਨਾ, ਕਰੈ ਪੜਨਾ। ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਹਿਰੇ ਨਹੀਂ ਪੜਨਾ, ਹਿਰੈ ਪੜਨਾ। ਗੁਰ ਬਚਨੀ ਹਰ ਨਾਮ ਉਚਰੈ, ਦਲਾਵਾਂ ਲੱਗੀਆਂ, ਧਿਆਨ ਰੱਖਣਾ, ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਕਾਟੈ ਪੜਨਾ, ਕੱਸ ਕੇ ਬੋਲਣਾ, ਅਧਕ ਲਾ ਕੇ ਬੋਲਣਾ। ਗੁਰ ਕਾ ਸਿੱਖ ਵਿਕਾਰ ਤੇ ਹਟੈ, ਇੱਥੇ ਵੀ ਅਧਕ ਲਾ ਕੇ ਪੜਨਾ, ਹਟੈ, ਕੱਸ ਕੇ ਬੋਲਣਾ।
ਹਟੈ,
ਹਾਂ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਸਵਾਰੇ ਨਹੀਂ ਪੜਨਾ, ਸਵਾਰੈ, ਦਲਾਵਾਂ ਦੇ ਨਾਲ। ਨਾਨਕ ਸਤਿਗੁਰ ਸਿੱਖ ਕੋ ਜੀ, ਜੀ ਜਿੱਜੇ ਬਿਹਾਰੀ ਤੇ ਐੜਾ ਜੀ, ਨਾਲ ਸਮਾਰੈ, ਸਮਾਰੇ ਨਹੀਂ ਪੜਨਾ, ਸਮਾਰੈ। ਗੁਰ ਕੈ ਗ੍ਰਹਿ, ਗ੍ਰਹਿ ਪੜਨਾ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਰਹੇ ਨਹੀਂ ਪੜਨਾ, ਰਹੈ ਪੜਨਾ। ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਦਲਾਵਾਂ ਲੱਗੀਆਂ, ਇੱਥੇ ਵੀ ਦਲਾਵਾਂ ਧਿਆਨ ਰੱਖਣਾ। ਮਨ ਵੇਚੈ, ਵੇਚੀ ਨਹੀਂ ਪੜਨਾ, ਵੇਚੈ। ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਕਰੇ ਈੜੀ ਸਿਆਰੀ। ਨਾਨਕ ਸੋ ਸੇਵਕ ਗੁਰ ਕੀ ਮਤ ਲੇ ਬੀਸ ਬਿਸਵੇ। ਗੁਰ ਕਾ ਮਨ ਮਾਨੈ, ਦਲਾਵਾਂ ਨਾਲ ਮਾਨੈ। ਸੋ ਸੇਵਕ ਪਰਮੇਸ਼ਵਰ ਕੀ ਗਤ ਜਾਣੈ। ਸੋ ਸਤਿਗੁਰ ਜਿਸ ਹਿਰਦੈ ਹਰ ਨਾਉ, ਹਿਰਦੇ ਨਹੀਂ ਪੜਨਾ, ਹਿਰਦੈ। ਅਨਕ ਬਾਰ, ਇਹਨੂੰ ਅਨੇਕ ਨਹੀਂ ਪੜਨਾ, ਅਨਕ ਪੜਨਾ।
ਅਨਕ।
ਬਾਰ ਗੁਰ ਕੋ ਬਲ ਜਾਓ। ਸਰਬ ਨਿਧਾਨ ਜੀਅ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ। ਬ੍ਰਹਮ ਮਹਿ ਜਨ, ਜਨ ਮਹਿ ਪਾਰ ਬ੍ਰਹਮ, ਏਕਹਿ ਆਪ ਨਹੀਂ ਕਛ ਪਰਮ। ਕਿਤੇ ਪੰਕਤੀ ਗਲਤ ਪੜ੍ਹੀ ਜਾਵੇ ਨਾ, ਤੁਸੀਂ ਦੱਸ ਦੇਣਾ, ਕਈ ਵਾਰ ਪੜ੍ਹ ਦੇਣਾ ਸ਼ਬਦ ਕੋਈ ਗਲਤ ਪੜ੍ਹਿਆ ਜਾਂਦਾ। ਸਹਿਜ ਸਿਆਣਪ ਲਿਆ ਨਾ ਜਾਈਐ, ਜਾਈਐ ਦਲਾਵਾਂ ਲੱਗੀ। ਨਾਨਕ ਐਸਾ ਗੁਰ ਵੱਡ ਭਾਗੀ, ਬੱਬੇ ਤੇ ਡੱਡੇ ਦੇ ਨਾਲ ਪੜ੍ਹਨਾ, ਵੱਡ ਭਾਗੀ ਨਹੀਂ ਪੜ੍ਹਨਾ, ਵੱਡ ਭਾਗੀ ਪਾਈਐ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ। ਭੇਟਤ ਸੰਗ, ਸੰਗ ਤੇ ਵਿਸਰਾਮ, ਰਾਮ ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਸੁਨ ਕਰ ਬਚਨ, ਬਚਨ ਤੇ ਵਿਸਰਾਮ ਲਾਉਣਾ। ਕਰਨ ਆਗਾਨੇ, ਆਗਾਨੇ, ਘੱਗੇ ਦੀ ਆਵਾਜ਼ ਕੱਢਣੀ।
ਆਗਾਨੇ,
ਮਨ ਸੰਤੋਖ ਆਤਮ ਪਤੀਆਨੇ, ਪੂਰਾ ਗੁਰ ਅਖਿਓ ਜਾ ਕਾ ਮੰਤਰ ਅਖਿਓ ਪੜ੍ਹਨਾ। ਹੁਣ ਇੱਥੇ ਖੱਖੇ ਦੇ ਪੈਰ ਵਿੱਚ ਜਈਆ ਲੱਗਾ, ਸੰਗਤਾਂ ਨੂੰ ਕਹਿ ਦਿੰਦੀਆਂ ਇਹ ਹਾਹਾ ਲੱਗਾ, ਹਾਹਾ ਨਹੀਂ ਲੱਗਾ, ਇਹ ਲੱਗਾ ਜਈਆ। ਇਸ ਦਾ ਉਚਾਰਨ ਕਰਨਾ ਜਿਹੜਾ ਐੜਾ ਖੱਖੇ ਸਿਆਰੀ, ਜਿਹੜਾ ਥੱਲੇ ਜਈਆ ਲੱਗਾ ਇਹਨੇ ਇੱਥੇ ਐੜਾ ਬਣ ਜਾਣਾ, ਊੜੇ ਨੂੰ ਹੋੜਾ। ਇਸ ਦਾ ਬਣ ਗਿਆ ਉਚਾਰਨ ਅਖਿਓ।
ਅਖਿਓ।
ਹਾਂ, ਸਮਝ ਲੱਗ ਗਈ ਨਹੀਂ?
ਹਾਂਜੀ।
ਜਾ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਗੁਣ ਬੇਅੰਤ ਕੀਮਤ ਨਹੀਂ ਪਾਏ, ਨਾਨਕ ਜਿਸ ਭਾਵੈ, ਭਾਵੇ ਨਹੀਂ ਪੜਨਾ ਪਾਵੈ, ਤਿਸ ਲਏ ਮਿਲਾਏ। ਜਿਹਬਾ ਏਕ ਉਸਤਤ ਅਨੇਕ, ਸਤ ਪੁਰਖ ਪੂਰਨ ਵਿਵੇਕ। ਕਾਹੂ ਬੋਲ ਨ ਪਹੁੰਚਤ ਪਹੁੰਚਤ ਪ੍ਰਾਨੀ, ਕਈ ਸੰਗਤਾਂ ਨੂੰ ਪਹੁੰਚਤ ਪੜ੍ਹ ਜਾਂਦੀ, ਪਹੁੰਚਤ ਬਿੰਦੀ ਤੋਂ ਰਹਿਤ ਟਿੱਪੀ ਤੋਂ ਰਹਿਤ, ਪਹੁੰਚਤ ਅਗਮ ਅਗੋਚਰ ਪ੍ਰਭ ਨਿਰਬਾਨੀ, ਨਿਰਾਹਾਰ ਨਿਰਵੈਰ ਸੁਖਦਾਈ, ਤਾ ਕੀ ਕੀਮਤ ਕਿਨੈ ਨਾ ਪਾਈ।
ਪਹੁੰਚਤ।
ਅਨਕ ਭਗਤ ਬੰਧਨ ਨਿਤ ਕਰਹਿ, ਚਰਨ ਕਮਲ ਹਿਰਦੈ ਸਿਮਰਹਿ, ਹਿਰਦੈ ਦਲਾਵਾਂ ਦੇ ਨਾਲ। ਸਦ ਬਲਿਹਾਰ ਸਦ ਬਲਿਹਾਰੀ ਸਤਿਗੁਰ ਆਪਣੇ, ਸਦ ਬਲਿਹਾਰੀ ਸਤਿਗੁਰ ਆਪਣੇ, ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ। ਇਹੋ ਹਾਹੇ ਔਂਕੜ ਉਚਾਰਨ ਹੋਵੇਗਾ। ਇਹੋ ਹਰ ਜ ਰਸ ਪਾਵੈ ਜਨ ਕੋਏ, ਅੰਮ੍ਰਿਤ ਪੀਵੈ ਅਮਰ ਸੋ ਹੋਏ। ਦਲਾਵਾਂ ਲੱਗੀਆਂ ਧਿਆਨ ਰੱਖਣਾ। ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੈ ਮਨ ਪ੍ਰਗਟੇ ਗੁਣ ਤਾਸ। ਆਠ ਪਹਿਰ ਹਰ ਕਾ ਨਾਮ ਲੇ, ਲੱਲੇ ਲਾਂ ਈੜੀ ਸਿਆਰੀ ਲੇ, ਸੱਚ ਉਪਦੇਸ਼ ਸੇਵਕ ਕੋ ਦੇ। ਮੋਹ ਮਾਇਆ ਕੈ ਸੰਗ ਨਾ ਲੇਪ, ਮਨ ਮੈਂ ਰਾਖੈ ਹਰ ਹਰ ਏਕ, ਮਨ ਮਹਿ ਰਾਖੈ ਦਲਾਵਾਂ ਲੱਗੀਆਂ ਧਿਆਨ ਰੱਖਣਾ। ਹਰ ਹਰ ਏਕ ਅੰਧਕਾਰ, ਇੱਥੇ ਵਿਸਰਾਮ। ਦੀਪਕ ਪਰਗਾਸੇ, ਨਾਨਕ ਭਰਮ ਮੋਹ ਦੁਖ ਤਹਿ ਤੇ ਨਾਸੇ। ਤਹਿ ਤੇ ਇਕੱਠਾ ਨਹੀਂ ਪੜ੍ਹਨਾ, ਵੱਖਰਾ ਵੱਖਰਾ।
ਤਪਤ ਮਾਹੇ ਠਾਢ ਵਰਤਾਈ, ਬਿੰਦੀ ਤੋਂ ਰਹਿਤ। ਕਈ ਸੰਗਤਾਂ ਨੂੰ ਠਾਂਡ ਪੜ ਜਾਂਦੀ ਹੈ, ਅਰਥ ਤਾਂ ਠਾਂਡ ਠੰਡਾ ਹੀ ਬਣਦਾ, ਪਰ ਬਿੰਦੀ ਨਹੀਂ ਲੱਗੀ ਇੱਥੇ। ਜਦੋਂ ਆਪਾਂ ਇਹਦੇ ਅਰਥ ਕਰਾਂਗੇ ਨਾ, ਉਦੋਂ ਆਪਾਂ ਬਿੰਦੀ ਲਾ ਕੇ ਅਰਥ ਕਰਾਂਗੇ ਠਾਂਡ, ਪਰ ਜਦੋਂ ਗੁਰਬਾਣੀ ਦਾ ਉਚਾਰਨ ਕਰਨਾ ਉਦੋਂ ਬਿੰਦੀ ਤੋਂ ਰਹਿਤ।
ਹਾਂਜੀ,
ਤਪਤ ਮਾਹੇ ਠਾਢ ਵਰਤਾਈ, ਮੰਨ ਲਓ ਜਿਵੇਂ ਹੁਣ ਮੈਂ ਪੰਕਤੀ ਪੜ੍ਹ ਲਈ, ਤਪਤ ਮਾਹੇ ਠਾਢ ਵਰਤਾਈ, ਹੁਣ ਤੁਸੀਂ ਇਹਦਾ ਅਰਥ ਕਰਨਾ। ਅਰਥ ਜਦੋਂ ਕਰੋਗੇ ਉਦੋਂ ਬਿੰਦੀ ਲਾ ਕੇ ਕਰੋਗੇ। ਮੈਂ ਪੜ੍ਹਿਆ ਬਿੰਦੀ ਤੋਂ ਰਹਿਤ, ਜੋ ਗੁਰਬਾਣੀ ਜਿਵੇਂ ਲਿਖੀ ਹੈ, ਤੁਸੀਂ ਅਰਥ ਕਰੋਗੇ ਇਹਦਾ ਤੇ ਉਦੋਂ ਬਿੰਦੀ ਲਾ ਕੇ ਦੱਸੋਗੇ ਕਿ ਭਾਈ ਇਸ ਦਾ ਅਰਥ ਬਣਦਾ ਹੈ ਠੰਡਾ, ਠੰਡ, ਠੰਡ ਵਰਤਾਈ। ਠੀਕ। ਆਨੰਦ ਭਇਆ ਦੁਖ ਨਾਠੇ ਪਾਈ। ਜਨਮ, ਇਹਨੂੰ ਆਨੰਦ ਨਹੀਂ ਪੜ੍ਹਨਾ, ਆਨੰਦ। ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ। ਭਉ ਚੂਕਾ ਨਿਰਭਉ ਹੋਏ ਬਸੇ, ਸਗਲ ਬਿਆਦ ਮਨ ਤੇ ਖੈ ਨਸੇ। ਜਿਸ ਕਾ ਸਾਥ ਤਿਨ ਕਿਰਪਾ ਧਾਰੀ, ਸਾਧ ਸੰਗ ਜਪ ਨਾਮ ਮੁਰਾਰੀ। ਥਿਤ ਪਾਈ ਚੂਕੇ ਭਰਮ ਗਵਨ, ਸੁਨ ਨਾਨਕ ਹਰ ਹਰ ਜਸ ਸਰਵਣ। ਨਿਰਗੁਣ ਆਪ ਸਰਗੁਣ ਪੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਆਪਣੇ ਚਰਿਤ, ਇਹਨੂੰ ਚਰਿਤ ਨਹੀਂ ਪੜ੍ਹਨਾ, ਰਾਰੇ ਨੂੰ ਸਿਰ ਲੱਗੀ ਉਚਾਰਨ ਹੋਵੇਗੀ ਚਰਿਤ, ਚਰਿਤ ਨਹੀਂ ਚਰਿਤ, ਹਾਂ, ਆਪਣੀ ਆਪਣੇ ਚਰਿਤ ਪ੍ਰਭ ਆਪ ਬਣਾਏ, ਆਪਣੀ ਕੀਮਤ ਆਪੇ ਪਾਏ।
ਚਰਿਤ, ਚਰਿਤ।
ਹਰ ਬਿਨ ਦੂਜਾ ਨਾਹੀ ਕੋਏ, ਸਰਬ ਨਿਰੰਤਰ ਏਕੋ ਸੋਇ। ਓਤ ਪੋਤ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੈ ਸੰਗ। ਰਚ ਰਚਨਾ ਆਪਣੀ ਕਲ ਧਾਰੀ, ਅਨਕ ਬਾਰ ਨਾਨਕ ਬਲਿਹਾਰੀ। ਸੋ ਸੰਗਤ ਜੀ, ਆਪਣੀਆਂ ਅਠਾਰਾਂ ਅਸ਼ਟਪਦੀਆਂ ਸੰਪੂਰਨ ਹੋ ਗਈਆਂ ਨੇ, ਕਿਉਂਕਿ ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਦੇ ਵਿੱਚ ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਰਾਗਮਾਲਾ, ਪੰਜ ਬਾਣੀਆਂ ਦੇ ਨਿਤਨੇਮ ਸੰਥਿਆ, ਗੁਰਬਾਣੀ ਦੇ ਮਹਿੰਗੇ ਸ਼ਬਦ, ਉਹਨਾਂ ਦੀ ਸੰਥਿਆ ਸੰਪੂਰਨ ਪਈ ਹੋਈ ਹੈ, ਤੁਸੀਂ ਜਾ ਕੇ ਸੁਣ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।